ਲੋਕ ਸਭ ਕਾਫੀ ਸਾਲ ਪੂਰਾ ਵੇਟ ਕਰਦੇ ਨੇ, ਸੋ ਇੱਥੇ ਪਹੁੰਚੇ ਹੋਏ ਨੇ।
ਚਲੋ ਜੈ ਸ਼੍ਰੀ ਰਾਮ। ਪੂਰੇ ਡਰਾਮਾਟਿਕ ਤੌਰ ਤੇ ਭਗਵਾਨ ਤੁਹਾਡੇ ਸਾਹਮਣੇ ਇਸ ਨੁਕਸਾਨ ਵੀ ਹੁੰਦਾ ਹੈ। ਸਾਡੇ ਸਾਰਿਆਂ ਅੱਗੇ ਬੇਨਤੀ ਹੈ, ਸਾਰੀਆਂ ਸੰਗਤਾਂ ਅੱਗੇ, ਸਭ ਤੋਂ ਪਹਿਲਾਂ ਪਿੱਛੇ ਵਾਲੇ ਲੋਕ ਨਿਕਲਣਗੇ, ਫਿਰ।
ਅੱਜ ਦਾ ਪ੍ਰੋਗਰਾਮ ਰਾਮ ਤਲਾਈ ਮੰਦਰ ਟਰਸਟ ਵੱਲੋਂ ਕੀਤਾ ਜਾਂਦਾ। ਬਾਰਾਂ ਸਾਲ ਤੋਂ ਇਹ ਕਾਰਜਕ੍ਰਮ ਚੱਲ ਪ੍ਰੋਗਰਾਮ ਚੱਲ ਰਿਹਾ ਲੰਕਾ ਦਹਨ ਦਾ, ਔਰ ਦੇਸ਼ ਦੇ ਵਿੱਚ ਇੱਕ ਪਹਿਲਾ ਬਟਾਲੇ 'ਚ ਪ੍ਰੋਗਰਾਮ ਹੈ ਕਿ ਜਿਹੜਾ ਦੇਸ਼ ਭਰ ਦੇ ਵਿੱਚ ਹੁੰਦਾ, ਜਿਹੜਾ ਸਰੋਵਰ ਦੇ ਅੰਦਰ ਲੰਕਾ ਨੂੰ ਦਹਨ ਕੀਤਾ ਹਨੂਮਾਨ ਜੀ ਦੁਆਰਾ ਜਾਂਦਾ। ਬਾਰਾਂ ਸਾਲ ਤੋਂ ਪ੍ਰੋਗਰਾਮ ਪਿਛਲੇ ਚਾਲੂ ਹੈ, ਇੱਕ ਸਾਲ ਕਰੋਨਾ 'ਚ ਬੰਦ ਰਿਹਾ, ਬਾਕੀ ਲਗਾਤਾਰ ਬਾਰਾਂ ਸਾਲ ਤੋਂ ਇਹ ਚਾਲੂ ਹੈ। ਮੰਦਰ ਨੇ ਉਸ ਵਕਤ ਇਹ ਸੋਚ ਕੇ ਕੀਤਾ ਸੀ ਕਿ ਇੱਕ ਜੋ ਲੰਕਾ ਸੋਨੇ ਦੀ ਸੀ ਉਹਨੂੰ ਕਿਸ ਕਰਕੇ ਖਤਮ ਕੀਤਾ ਗਿਆ, ਕਿਉਂ ਕੀਤਾ ਗਿਆ? ਕਿਉਂਕਿ ਉਸ ਵਕਤ ਜੋ ਸਮੁੰਦਰ ਦੇ ਅੰਦਰ ਬੈਠਾ ਰਾਵਣ ਰੂਪੀ ਰਾਖਸ਼ ਸੀ, ਚਾਹੇ ਉਹ ਚਾਹੇ ਵੇਦਾਂ ਦਾ ਗਿਆਤਾ ਸੀ, ਚਾਹੇ ਉਹ ਹਨੂਮਾਨ ਜੀ ਦਾ ਪਾਰ ਭਗਤ ਸੀ, ਤਿੰਨ ਲੋਕ ਦੇ ਮਾਲਕ ਨੂੰ ਉਹਨੇ ਜਿੱਤਿਆ ਸੀ, ਜਿਹਨੂੰ ਅਸੀਂ ਸ਼ਿਵਜੀ ਮਹਾਰਾਜ ਦੇ ਨਾਂ ਤੋਂ ਜਾਣਦੇ ਹਾਂ। ਪਰ ਉਹਦੀ ਇੱਕ ਅਕਲ ਮਾਰੀ ਗਈ, ਉਹਨੇ ਇਸਤਰੀ ਮਾਤਾ ਦਾ ਅਪਹਰਨ ਕਰ ਲਿਆ। ਉਹ ਹਰਨ ਕਰਨ ਤੋਂ ਬਾਅਦ ਪ੍ਰਭੂ ਰਾਮ ਨੇ ਪੂਰੇ ਅੰਗਦ ਜੀ ਨੂੰ ਵੀ ਭੇਜਿਆ ਬਾਨਰ ਦਾ ਰੂਪ, ਔਰ ਹਨੂਮਾਨ ਜੀ ਨੂੰ ਵੀ ਭੇਜਿਆ ਕਿ ਕਿਸੇ ਤਰੀਕੇ ਇਹ ਬਾਜ ਆ ਜਾਏ ਔਰ ਇਹ ਸੰਭਲ ਜਾਏ। ਪਰ ਨਾ ਸਮਝਣ ਦਾ ਕਾਰਨ ਕੀ ਹੋਇਆ, ਹਨੂਮਾਨ ਜੀ ਦੁਆਰਾ ਲੰਕਾ ਵੀ ਜਲਾਤੀ ਗਈ ਔਰ ਰਾਖਸ਼ ਜਾਤੀ ਦਾ ਪ੍ਰਭੂ ਰਾਮ ਦੁਆਰਾ ਅੰਤ ਕੀਤਾ। ਇਹ ਬੁਰਾਈ ਤੇ ਅੱਛਾਈ ਦੀ ਜਿੱਤ ਹੈ। ਇਹ ਅੱਜ ਦਾ ਦਿਨ ਇਹ ਦਰਸਾਉਂਦਾ। ਲਗਭਗ ਮੈਨੂੰ ਜਿੱਥੋਂ ਤੱਕ ਧਿਆਨ ਹੈ, ਇਹ ਕੱਲਾ ਬਟਾਲੇ ਜੀ ਦੇਸ਼ ਭਰ ਚ ਸਰੋਵਰ ਦੇ ਅੰਦਰ ਲੰਕਾ ਦਾ ਦਹਨ ਕੀਤਾ ਜਾਂਦਾ ਔਰ ਬਾਰਾਂ ਸਾਲ ਤੋਂ ਜਾਰੀ।